ਮੁੱਖ ਮੰਤਰੀ ਪੰਜਾਬ ਦੇ ਹੁਕਮਾਂ ਤੋਂ ਬਾਅਦ ਪੰਜਾਬ ਪੁਲਿਸ ਹੋਰ ਸਖਤ ਹੋ ਗਈ ਹੈ। ਇਹ ਹਕੀਕਤ ਦੇਖਣ ਨੂੰ ਮਿਲੀ ਫਰੀਦਕੋਟ ਤੋਂ, ਜਿੱਥੇ ਫਰੀਦਕੋਟ ਪੁਲਿਸ ਨਸ਼ਿਆਂ ਨੂੰ ਲੈ ਕੇ ਹੋਰ ਗੰਭੀਰ ਹੋਈ ਜਾਪਦੀ ਹੈ, ਜਿਸ ਦੇ ਚਲਦਿਆਂ ਮੁੜ ਤੋਂ ਤਲਾਸ਼ੀ ਅਭਿਆਨ ਚਲਾਇਆ ਗਿਆ। ਇਹ ਸਰਚ ਆਪਰੇਸ਼ਨ ਡੀਐਸਪੀ ਸ਼ਮਸ਼ੇਰ ਸਿੰਘ ਦੀ ਅਗਵਾਈ 'ਚ ਬਣੀ ਟੀਮ ਵੱਲੋਂ ਖਾਸ ਕਰ ਉਨ੍ਹਾਂ ਇਲਾਕਿਆਂ 'ਚ ਰੇਡ ਕੀਤੀ ਗਈ, ਜਿਹੜੇ ਇਲਾਕਿਆਂ 'ਚ ਨਸ਼ਾ ਬਹੁਤਾਰ ਵਿਕਦਾ ਹੈ।
ਇਹਨਾਂ ਦੀ ਮਾਨਯੋਗ ਚੀਫ ਮਿਨਿਸਟਰ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਜੋ ਹਦਾਇਤਾਂ ਡਰੱਗ ਤੇ ਦਿੱਤੀਆਂ ਗਈਆਂ, ਇਹ ਡਰੱਗ ਪ੍ਰੋਨ ਏਰੀਆ ਮੰਨਿਆ ਜਾਂਦਾ, ਅੰਬੇਦਕਰ ਨਗਰ ਇਹਨੂੰ ਕਹਿੰਦੇ ਆ ਫਰੀਦਕੋਟ ਦਾ। ਇੱਥੇ ਸ਼ਿਕਾਇਤ ਸੀ ਪਹਿਲਾਂ 100-100 ਮੁੰਡਾ ਇਕੱਠਾ ਹੁੰਦਾ ਸੀਗਾ। ਹੁਣ ਤੁਸੀਂ ਖੁਦ ਹੀ ਘੁੰਮ ਕੇ ਦੇਖ ਲਿਆ, ਇੱਥੇ ਅਸੀਂ ਕਈ ਟਾਈਮ ਮਤਲਬ ਕਿ ਜਾਂਦੇ ਆ ਔਰ ਪੀਸੀਆਰ ਇੱਥੇ ਤੈਨਾਤ ਕਰਕੇ ਰੱਖਿਆ, ਜਿਹਦੀ ਵਜ੍ਹਾ ਕਰਕੇ ਜਿਹੜਾ ਹੁਣ ਇੱਥੇ ਕਾਫੀ ਜ਼ਿਆਦਾ ਕੰਟਰੋਲ ਹੈ। ਅਸੀਂ ਉਸੇ ਲਾਈਨ 'ਚ ਕੰਮ ਕਰਦੇ ਹੋਇਆਂ ਐਸਐਸਪੀ ਸਾਹਿਬ ਫਰੀਦਕੋਟ ਵੱਲੋਂ ਜਿਹੜੇ ਸਾਨੂੰ ਆਰਡਰ ਦਿੱਤੇ ਗਏ ਆ ਕਿ ਜਿਹੜਾ ਵੀ ਕੋਈ ਡਰੱਗ ਪ੍ਰੋਨ ਏਰੀਆ ਹੈਗਾ, ਉੱਥੇ ਇਹਨੂੰ ਮਤਲਬ ਕਿ ਖਤਮ ਕਰੋ। ਜੇਕਰ ਕਿਸੇ ਕਾਰਨ ਕਰਕੇ ਖਤਮ ਨਹੀਂ ਹੋ ਸਕਦਾ ਤਾਂ ਉਹਨੂੰ ਮਿਨੀਮਾਈਜ਼ ਕਰਕੇ ਇੰਨਾ ਜ਼ੀਰੋ ਤੱਕ ਲਿਆਓ ਤੇ ਨੈਕਸਟ ਸਟੈਪ ਦੇ ਵਿੱਚ ਜਿਹੜਾ ਉਹਨੂੰ ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।